Welcome back to my channel ਦੋਸਤੋ, NAVI SINGH Vlogs 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦਾ ਨਵਾਂ ਵਲੋਗ ਵਲੋਗ ਆ ਹਟਸਰ ਤੋਂ ਲੈ ਕੇ ਸ਼੍ਰੀ ਮਣੀ ਮਹੇਸ਼ ਜੀ ਤੱਕ ਹੋਏਗਾ। ਸਵੇਰ ਦੇ ਵੱਜ ਚੁੱਕੇ ਆ ਸੱਤ ਤੇ ਬੱਦਲਬਾਈ ਹੋਈ ਦੀ ਹੈ ਥੋੜੀ ਥੋੜੀ। ਇੱਧਰਲੀ ਸਾਈਡ ਅਸੀਂ ਲਿਆ ਦਾ ਸੀ ਰੂਮ। ਇਹ ਗੁਰਦਾਸਪੁਰ ਦਾ ਭੰਡਾਰਾ ਲੱਗਦਾ, ਫ੍ਰੀ ਆਫ ਕੋਸਟ ਲਿਆ। ਤੇ ਇੱਧਰਲੀ ਸਾਈਡ ਦੇਖ ਸਕਦੇ ਹੋ, ਇੱਕ ਆਹ ਰਸਤਾ ਜਿਹੜਾ ਇੱਧਰੋਂ ਸਾਹਮਣੇ ਜਿਹੜਾ ਭਰਮੌਰ ਤੋਂ ਹੁੰਦਾ, ਇੱਕ ਰਸਤਾ ਹੈ ਜਿਹੜਾ ਇਹ ਸਿੱਧਾ ਇੱਧਰ ਕੁਕਤੀ ਨੂੰ ਚੱਲ ਜਾਂਦਾ ਤੇ ਇਹ ਵੀ ਭਰਮੌਰ ਨੂੰ ਜਿਹੜਾ ਘੁੰਮ ਕੇ ਰਸਤਾ ਚੱਲ ਜਾਂਦਾ। ਤੇ ਇੱਧਰ ਥੱਲੇ ਆ ਖਾਈ ਦੇਖ ਸਕਦੇ ਹੋ, ਆ ਲੋਕਾਂ ਦੇ ਘਰ ਆ ਛੋਟੇ ਛੋਟੇ। ਤੇ ਯਾਤਰਾ ਲੱਗੇ ਆ ਕਰਨ ਸਟਾਰਟ। ਆ ਗਿਆ ਆਪਣੇ ਗੁਰਦਾਸਪੁਰ ਦਾ ਭੰਡਾਰਾ ਜਿਹੜਾ ਹਰ ਸਾਲ ਲੱਗਦਾ। ਤੇ ਇਹਨਾਂ ਦਾ ਰਹਿਣ ਬਸੇਰਾ ਵੀ ਜਿਹੜਾ ਬਿਲਕੁਲ ਫ੍ਰੀ ਆਫ ਕੋਸਟ ਹੁੰਦਾ। ਅੱਜ ਦੀ ਯਾਤਰਾ ਦੇ ਵਿੱਚ ਸਾਡੇ ਨਾਲ ਰਕੇਸ਼ ਕੁਮਾਰ ਸੰਨੀ ਜੀ ਤੇ ਸਾਡੇ ਆਪਣੇ ਬੰਟੀ ਜੀ ਆ, ਰਕੇਸ਼ ਕੁਮਾਰ ਮਿੰਟੂ ਜੀ ਤੇ ਆਪਣੇ ਵਿੱਕੀ ਭਾਜੀ। ਅੱਜ ਦੇ ਟਰੈਕ ਦੇ ਵਿੱਚ ਇਹ ਸਾਡੇ ਯਾਤਰਾ ਦੇ ਨਾਲ ਇਹ ਗਰੁੱਪ ਸਾਡਾ ਰਹੇਗਾ। ਤੇ ਯਾਤਰਾ ਕਰਤੀ ਆ ਸਟਾਰਟ ਤੇ ਵਲੌਗ ਦੇ ਵਿੱਚ ਬਣੇ ਰਹੋ। ਲੋ ਜੀ, ਸਾਹਮਣੇ ਆ ਗਿਆ ਮਨੀਮਹੇਸ਼ ਟਰੈਕ, ਅਠਾਰਾਂ ਕਿਲੋਮੀਟਰ ਦਾ ਟਰੈਕ ਹੈ ਇੱਥੋਂ ਤੇ ਚੜ੍ਹਾਈ ਲੱਗਿਆ ਕਰਨ ਸਟਾਰਟ। ਇਸ ਵਾਰ ਯਾਤਰਾ ਤੇ ਰਸ਼ ਵੀ ਬਹੁਤ ਜ਼ਿਆਦਾ ਹੈ। ਸਾਹਮਣੇ ਚੈੱਕ ਕਰ ਸਕਦੇ ਹੋ, ਸਿੱਧਾ ਟਰੈਕ ਜਿਹੜਾ ਮਨੀਮਹੇਸ਼ ਨੂੰ ਉੱਪਰ ਨੂੰ ਜਾਂਦਾ। ਉਹ ਜੀ ਚੜ੍ਹਾਈ ਲੱਗਿਆ ਕਰਨ ਸਟਾਰਟ। ਇੱਕ ਰਸਤਾ ਉੱਪਰ ਦੀ ਰਹਿ ਗਿਆ ਪੌੜੀਆਂ ਵਾਲਾ, ਇਹ ਥੱਲੇ ਆਉਂਦੀ ਆ। ਆ ਦੇਖ ਸਕਦੇ ਹੋ, ਸਿੱਧੀ ਖੜੀ ਚੜ੍ਹਾਈ ਆ। ਮਨੀਮਹੇਸ਼ ਦਾ ਟਰੈਕ ਹੈ ਇੱਥੋਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਆ ਤੇ ਟਰੈਕ ਦੀ ਚੜ੍ਹਾਈ ਲੱਗਿਆ ਕਰਨ ਸਟਾਰਟ। ਤੇ ਆ ਸੱਤ ਕਿਲੋਮੀਟਰ ਦਾ ਟਰੈਕ ਕੰਪਲੀਟ ਕਰਕੇ ਇੱਧਰਲੀ ਸਾਈਡ ਲੱਗੇ ਆ ਭੰਡਾਰੇ ਤੇ ਸਾਹ ਫੁੱਲਣਾ ਵੀ ਜਿਹੜਾ ਹੋ ਗਿਆ ਸਟਾਰਟ ਤੇ ਬੈਠ ਕੇ ਇੱਥੇ ਰੈਸਟ ਕਰਦੇ ਪਏ ਆ। ਦੰਛੋ ਦਾ ਜਿਹੜਾ ਇੱਥੋਂ ਪੈਂਡਾ ਪੰਜ ਕਿਲੋਮੀਟਰ ਦਾ ਸਫ਼ਰ ਹੋਰ ਆ, ਪਹਿਲਾ ਸਟਾਪ ਆਏਗਾ। ਇੱਧਰੋਂ ਅਸੀਂ ਥੱਲਿਓਂ ਅੱਠ ਸੱਤ ਤੋਂ ਇੱਕ ਕਿਲੋਮੀਟਰ ਉੱਪਰ ਆ ਗਏ ਦੇ ਆ। ਤੇ ਉਹ ਦੰਛੋ ਇੱਥੋਂ ਰਹਿ ਗਿਆ ਸਿਰਫ ਦੋ ਕਿਲੋਮੀਟਰ ਤੇ ਜਾਮ ਕਿੰਨਾ ਲੱਗਾ ਦਾ ਰਸਤੇ 'ਚ। ਇੰਨਾ ਜ਼ਿਆਦਾ ਕਰਾਊਡ ਆ ਇਸ ਵਾਰ ਮਨੀਮਹੇਸ਼ ਦੀ ਯਾਤਰਾ 'ਚ। ਇਹ ਆ ਗਿਆ ਪਹਿਲਾ ਪੁੱਲ, ਦੰਛੋ ਤੋਂ ਪਹਿਲਾ ਪੁੱਲ ਆਉਂਦਾ ਜਿਹੜਾ। ਰਸ਼ ਬਹੁਤ ਹੀ ਜ਼ਿਆਦਾ ਇਸ ਵਾਰ। ਇੱਧਰ ਦੀ ਟ੍ਰੈਫਿਕ ਬਹੁਤ ਆ ਤੇ ਦੰਛੋ ਨੂੰ ਜਿਹੜਾ ਰਸਤਾ ਇੱਕ ਇੱਧਰ ਦੀ ਅਸੀਂ ਆਏ ਆ। ਇਹ ਸਾਈਡ ਜਿਹੜੀ ਸਿੱਧੀ ਆ, ਬਸ ਪਹਾੜਾਂ ਦੇ ਪੱਥਰਾਂ ਦੇ ਉੱਪਰ ਰਸਤਾ ਬਣਾ ਕੇ ਇੱਧਰ ਦੀ ਪੁੱਲ ਕ੍ਰੋਸ ਕਰਦੇ ਪਏ ਆ। ਹੈ ਥੋੜਾ ਡੇਂਜਰਸ ਪਰ ਕਰ ਲਿਆ ਸੀ। ਲੋ ਜੀ, ਦੰਛੋ ਦਾ ਪਹਿਲਾ ਭੰਡਾਰਾ ਆ ਗਿਆ। ਇਹ ਆ ਗਿਆ ਦੰਛੋ ਦਾ ਭੰਡਾਰਾ।
ਇਹ ਰਹਿ ਗਿਆ ਜੀ ਪਿੱਛੇ ਦੰਛੋ। ਦੰਛੋ 'ਚ ਜਿੰਨੇ ਵੀ ਲੰਗਰ ਦੇ ਭੰਡਾਰੇ ਲੱਗਦੇ ਆ ਪੰਜਾਬ 'ਚੋਂ, ਇੱਕ ਸੰਗਰੂਰ ਦਾ ਲੰਗਰ ਲੱਗਾ ਦਾ, ਇੱਕ ਮੰਡੀ ਦਾ ਲੱਗਾ ਹਿਮਾਚਲ ਦਾ, ਇੱਕ ਫਿਰੋਜ਼ਪੁਰ ਦਾ ਲੱਗਾ। ਜ਼ਿਆਦਾਤਰ ਲੰਗਰ ਜਿਹੜੇ ਆ ਪੰਜਾਬ ਤੋਂ ਹੀ ਲੱਗਦੇ ਆ। ਆਹ ਜਿਹੜਾ ਟਰੈਕ ਇੱਧਰ ਨੂੰ ਚੱਲ ਜਾਂਦਾ, ਇਹ ਸੰਦਰਾਸੀ ਨੂੰ ਚੱਲ ਜਾਂਦਾ, ਸੰਦਰਾਸੀ ਮਿਲਦਾ ਜਾ ਕੇ। ਇੱਕ ਟਰੈਕ ਆਹ ਵਾਲਾ ਇੱਧਰ, ਇਹ ਜਿਹੜਾ ਟਰੈਕ ਹੈ ਬਾਂਦਰ ਘਾਟੀ ਦਾ ਰਸਤਾ ਹੈ। ਤੇ ਅਸੀਂ ਜਿਹੜਾ ਬਾਂਦਰ ਘਾਟੀ ਦੇ ਰਸਤੇ ਜਾਣਾ, ਕਿਉਂਕਿ ਇੱਧਰ ਦੀ ਕਰਾਊਡ ਘੱਟ ਹੈ ਐਰਕੀ Manimahesh Yatra ਤੇ, ਐਰਕੀ ਰਸ਼ ਬਹੁਤ ਜ਼ਿਆਦਾ ਐਰਕੀ। ਇਸ ਕਰਕੇ ਅਸੀਂ ਜਿਹੜਾ ਵਾ ਬਾਂਦਰ ਘਾਟੀ ਦੇ ਰਸਤੇ ਜਾਣਾ। ਬਾਂਦਰ ਘਾਟੀ ਦੇ ਰਸਤੇ ਤੇ ਜਿਹੜਾ ਵਾ ਕਰਾਊਡ ਬਹੁਤ ਘੱਟ ਆ, ਤੇ ਦੂਜਾ ਸੰਦਰਾਸੀ ਰਸਤੇ ਤੇ ਜਿਹੜਾ ਰਸ਼ ਬਹੁਤ ਜ਼ਿਆਦਾ। ਦੋਸਤੋ, ਵੇਖ ਸਕਦੇ ਹੋ ਕਿੰਨਾ ਕਠਿਨ ਰਸਤਾ ਹੈ ਬਾਂਦਰ ਘਾਟੀ ਦਾ। ਤਕਰੀਬਨ ਅਸੀਂ ਬਹੁਤ ਹਾਈਟ ਦੇ ਉੱਪਰ ਆ ਗਏ ਦੇ ਹਾਂ। ਆਹ ਥੱਲੇਲੀ ਸਾਈਡ ਰਹਿ ਗਿਆ ਦੰਛੋ। ਤੇ ਆਹ ਰਸਤਾ ਦੇਖ ਸਕਦੇ ਹੋ ਕਿੰਨਾ ਕਠਿਨ ਆ, ਪੱਥਰ ਹੀ ਪੱਥਰ ਆ ਥੱਲੇ। ਇੱਥੋਂ ਹੁਣ ਜਿਹੜਾ ਦੂਜਾ ਪੁਆਇੰਟ ਆਉਣਾ ਉਹ ਸ਼ਿਵ ਘਰਾਟ, ਫਿਰ ਸੰਦਰਾਸੀ, ਫਿਰ ਗੋਰੀਕੁੰਡ, ਲਾਸਟ ਪੁਆਇੰਟ ਸ਼ਿਵਕੁੰਡ। ਆਹ ਦੇਖ ਸਕਦੇ ਹੋ ਕਿਤਨਾ ਚਟਾਨਾਂ ਜਿਹੜੀਆਂ ਉੱਪਰ ਤੱਕ ਕਿਤਨਾ ਲੰਮੇ ਪਈ ਦੀਆਂ। ਰਸਤਾ ਵੀ ਜਿਹੜਾ ਬਹੁਤ ਡੇਂਜਰਸ ਆ। ਆ ਥੱਲੇ ਸਿੱਧੀ ਖਾਈ ਆ, ਆ ਸਿੱਧੀ ਦੇਖ ਸਕਦੇ ਹੋ ਖਾਈ ਆ। ਤੇ ਆ ਛੋਟਾ ਜਿਹਾ ਟਰੈਕ ਆ ਜਿੱਥੋਂ ਆਪਾਂ ਟਰੈਕ ਕਰਦੇ ਪਏ ਆ ਯਾਤਰਾ ਸ਼੍ਰੀ ਮਣੀ ਮਹੇਸ਼ ਦੀ। ਇਹ ਆ ਗਿਆ ਸੰਦਰਾਸੀ। ਸੰਦਰਾਸੀ ਦੇ ਇੱਧਰ ਆ ਗਿਆ ਭੰਡਾਰਾ। ਤੇ ਬਾਰਿਸ਼ ਬਹੁਤ ਪੈ ਕੇ ਹਟੀ ਦੀ ਹੈ। ਇਹ ਪਿੱਛੋਂ ਆਏ ਅਸੀਂ। ਇਹ ਆ ਗਿਆ ਸੰਦਰਾਸੀ। ਸੰਦਰਾਸੀ ਤੋਂ ਗੋਰੀਕੁੰਡ ਦਾ ਟਰੈਕ ਜਿਹੜਾ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਰਹਿ ਗਈ ਹੈ। ਦੇਖ ਸਕਦੇ ਹੋ ਬਾਰਿਸ਼ ਜਿਹੜੀ ਹੈ ਬਹੁਤ ਪਈ ਹੈ। ਤੇ ਲੰਗਰ ਪਾਣੀ ਖਾਧਾ, ਰੋਟੀ ਪਾਣੀ ਖਾਧਾ। ਬਾਰਿਸ਼ ਦੇ ਕਰਕੇ ਵਲੋਗ ਜਿਹੜਾ ਨਹੀਂ ਬਣਿਆ, ਵਲੋਗਿੰਗ ਜਿਹੜੀ ਹੁਣ ਸਟਾਰਟ ਕੀਤੀ ਹੈ। ਇੱਧਰ ਪਾਣੀ ਹੈ, ਪਾਣੀ ਪੂਣੀ ਪੀਣ ਵਾਸਤੇ। ਇੱਧਰ ਸਾਈਡ ਤੇ ਰੈਂਟ ਤੇ ਟੈਂਟ ਲੈਣੇ ਹੁਣ ਨਾਈਟ ਵਾਸਤੇ ਮਿਲ ਜਾਣਗੇ ਤੁਹਾਨੂੰ। ਸਾਹਮਣੇ ਦੀ ਵੈਦਰ ਵਿਊ ਦੇਖ ਸਕਦੇ ਹੋ ਕਿੰਨਾ ਅਲਟੀਮੇਟ ਆ ਰਿਹਾ। ਗੌਰੀਕੁੰਡ ਦੀ ਦੂਰੀ ਜਿਹੜੀ ਇੱਥੋਂ ਸਿਰਫ ਰਹਿ ਗਈ ਹੈ ਇੱਕ ਕਿਲੋਮੀਟਰ ਦੀ, ਚਾਲੀ ਮਿੰਟ ਦਾ ਰਸਤਾ। ਉਹ ਸਾਹਮਣੇ ਦੇਖ ਸਕਦੇ ਹੋ ਗੌਰੀਕੁੰਡ ਹੈ। ਇੱਥੇ ਆ ਬੱਦਲ ਨਿਕਲਦਾ ਪਿਆ। ਸਾਹਮਣੇ ਟਰੈਕ ਹੈ ਜਿਹੜਾ, ਆ ਟਰੈਕ ਖਤਮ ਹੁੰਦਾ ਪਿਆ। ਇਹ ਸਾਹਮਣੇ ਜਿਹੜਾ ਗੌਰੀਕੁੰਡ ਹੈ। ਇਸ ਟਾਈਮ ਰਸ਼ ਦੇਖ ਸਕਦੇ ਹੋ, ਕਰਾਊਡ ਬਹੁਤ ਹੀ ਜ਼ਿਆਦਾ। ਹਾਲਤ ਇੰਨੀ ਕੁ ਖਰਾਬ ਆ ਕਿ ਵਲੌਗ ਸ਼ੂਟ ਕਰਨ ਨੂੰ ਦਿਲ ਤਾਂ ਨਹੀਂ ਕਰਨ ਦਿਆ, ਪਰ ਜੇ ਸਟਾਰਟ ਕੀਤਾ ਤੇ ਇਹਨੂੰ ਐਂਡ ਵੀ ਕਰਾਂਗੇ। ਤੇ ਵੈਦਰ ਦੇਖ ਸਕਦੇ ਹੋ ਬਹੁਤ ਖੂਬਸੂਰਤ।
ਆ ਗਿਆ ਜੀ ਗੋਰੀਕੁੰਡ। ਗੋਰੀਕੁੰਡ ਤੋਂ ਇਹ ਸਿੱਧਾ ਰਸਤਾ ਕਮਲਕੁੰਡ ਨੂੰ ਚੱਲ ਜਾਂਦਾ, ਇਹ ਚੱਲ ਜਾਂਦਾ ਸ਼ਿਵਕੁੰਡ ਨੂੰ। ਲੇਟ ਪਹੁੰਚੇ ਹਾਂ ਗੋਰੀਕੁੰਡ, ਜਿਹਦੇ ਕਰਕੇ ਗੋਰੀਕੁੰਡ ਦਾ ਵਲੌਗ ਸ਼ੂਟ ਨਹੀਂ ਹੋ ਸਕਿਆ ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੈ। ਤਾਂ ਬ੍ਰਿਜ ਕਰਕੇ ਪਾਰ ਤਾਂ ਉੱਪਰ ਜਾ ਰਹੇ ਹਾਂ ਸ਼ਿਵਕੁੰਡ। ਇਹ ਜਿਹੜਾ ਰਸਤਾ ਸਿੱਧਾ ਕਮਲਕੁੰਡ ਨੂੰ ਚੱਲ ਜਾਂਦਾ ਉੱਪਰ। ਕਮਲਕੁੰਡ ਜਾਣਾ ਸੀ, ਪਰ ਮੌਸਮ ਵੈਦਰ ਜਿਹੜੀ ਬਹੁਤ ਖਰਾਬ ਹੈ ਇਸ ਵਾਰ ਮਨੀਮਹੇਸ਼ ਦੀ, ਤੇ ਰਸ਼ ਵੀ ਬਹੁਤ ਜ਼ਿਆਦਾ ਹੈ। ਤਾਂ ਥੱਲੇ ਦੇਖ ਸਕਦੇ ਹੋ, ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਜਿਹਦੇ ਕਰਕੇ ਅਸੀਂ ਕੱਲ ਸ਼ਿਵਕੁੰਡ ਨਹੀਂ ਪਹੁੰਚ ਸਕੇ ਤੇ ਸਟੇ ਜਿਹੜਾ ਗੋਰੀਕੁੰਡ ਕਰਨਾ ਪਿਆ। ਤਬੀਅਤ ਕੁਝ ਖਰਾਬ ਹੋਣ ਦੇ ਕਾਰਨ ਖੱਚਰ ਕਰਾ ਲਈ ਹੈ ਤੇ ਖੱਚਰ ਦਾ ਜਿਹੜਾ ਗੋਰੀਕੁੰਡ ਤੋਂ ਰੈਂਟ ਹੈਗਾ ਦਾ ਸਿਰਫ ਤਿੰਨ ਸੌ ਰੁਪਿਆ ਓਨਲੀ। ਤੇ ਸਰੀਰ ਥੋੜਾ ਥਕਾਵਟ ਹੋ ਗਿਆ ਸੀ, ਬਾਰਿਸ਼ ਦੇ ਕਰਕੇ ਬੁਖਾਰ ਹੋ ਗਿਆ ਸੀ, ਉਹਦੇ ਕਰਕੇ ਖੱਚਰ ਕਰਾਉਣੀ ਪਈ। ਤੇ ਕਰਾਉਂਦੇ ਹਾਂ ਜਾ ਕੇ ਤੁਹਾਨੂੰ ਤੇ ਸ਼ਿਵਕੁੰਡ ਦੇ। ਬਾਰਿਸ਼ ਦੇ ਕਰਕੇ ਦੇਖ ਸਕਦੇ ਹੋ ਚਿੱਕੜ ਬਹੁਤ ਹੀ ਜ਼ਿਆਦਾ ਹੋਇਆ ਤੇ ਕੈਲਾਸ਼ ਪਰਬਤ ਵੀ ਜਿਹੜਾ ਬੱਦਲਾਂ ਦੇ ਨਾਲ ਢੱਕਿਆ ਦਾ। ਵੈਦਰ ਐਰਕੀ ਬਹੁਤ ਖਰਾਬ ਹੈ ਇੱਥੋਂ ਦੀ। ਉਹ ਉੱਪਰਲੀ ਸਾਈਡ ਰਹਿ ਗਿਆ ਸ਼ਿਵਕੁੰਡ, ਦੋ ਕਿਲੋਮੀਟਰ ਦਾ ਟਰੈਕ ਹੈ। ਲਈ ਪਹੁੰਚ ਗਏ ਆ ਸ਼ਿਵਕੁੰਡ। ਸਾਹਮਣੇ ਕੈਲਾਸ਼ ਦੇ ਦਰਸ਼ਨ ਕਰ ਸਕਦੇ ਹੋ। ਬਾਕੀ ਸਾਡੀ ਟੀਮ ਜਿਹੜੀ ਉਹ ਥੱਲੇ ਆਂਦੀ ਪਈ ਹੈ। ਇੱਧਰ ਸ਼ਿਵਕੁੰਡ 'ਚ ਦੇਖ ਸਕਦੇ ਹੋ ਕਿੰਨਾ ਰਸ਼ ਹੈ। ਸਾਹਮਣੇ ਕੈਲਾਸ਼, ਇੱਧਰ ਆ ਗਿਆ ਸ਼ਿਵਕੁੰਡ ਤੇ ਲੱਗੇ ਆ ਸ਼ਿਵਕੁੰਡ 'ਚ ਇਸ਼ਨਾਨ ਕਰਨ। ਤੇ ਸਾਡੀ ਟੀਮ ਦੇ ਮੈਂਬਰ ਸਾਰੇ ਜਣੇ ਇਕੱਠੇ ਹੋ ਗਏ ਦੇ ਆ। ਤੇ ਕੈਲਾਸ਼ ਦੇਖ ਸਕਦੇ ਹੋ ਬੱਦਲਾਂ ਦੇ ਵਿੱਚ ਢਕਿਆ ਦਾ ਹੈ ਤੇ ਧੁੱਪ ਚੜ੍ਹ ਗਈ ਦੀ ਹੈ, ਮੌਸਮ ਸਾਫ਼ ਹੋ ਗਿਆ ਦਾ। ਤੇ ਇਹ ਰਸ਼ ਦੇਖੋ ਕਿੰਨਾ ਕਰਾਊਡ ਹੈ ਇਸ ਵਾਰ। ਇਹ ਸਾਹਮਣੇ ਆ ਗਿਆ ਸ਼ਿਵਕੁੰਡ। ਕਰਾਊਡ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਸ ਵਾਰ ਯਾਤਰਾ ਤੇ। ਤੇ ਇਸ਼ਨਾਨ ਕਰ ਲਿਆ ਦਾ, ਇਸ਼ਨਾਨ ਕਰਕੇ ਕੱਪੜੇ ਵੀ ਪਾ ਲਏ ਦੇ ਆ ਤੇ ਸਾਹਮਣੇ ਕੈਲਾਸ਼ ਦੇ ਦਰਸ਼ਨ ਕਰ ਸਕਦੇ ਹੋ। ਥੋੜਾ ਥੋੜਾ ਬੱਦਲਬਾਈ ਹੋਈ ਦੀ ਹੈ ਤੇ ਇੱਧਰ ਆ ਵੇਖ ਸਕਦੇ ਵਿਊ ਕਿੰਨਾ ਘੈਂਟ ਆ ਰਿਹਾ। ਤੇ ਛੋਟਾ ਜਿਹਾ ਵਲੌਗ ਸੀਗਾ, ਵਲੌਗ ਵਧੀਆ ਲੱਗਾ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨੈਕਸਟ ਵਲੌਗ।